Nirpakh Post ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਕਾਬਦਾ ਸੰਗਰੂਰ ਦੇ ਰੈਸਟ ਹਾਊਸ ਵਿੱਚ ਖੜਿਆ, ਜਿੱਥੇ ਕਿ ਹਲਕਾ ਐਮਐਲਏ ਨਰਿੰਦਰ ਕੌਰ ਭਰਾਜ ਵੱਲੋਂ ਕਿਸਾਨੀ ਸੰਘਰਸ਼ ਸ਼ਹੀਦ ਹੋਏ ਕਿਸਾਨਾਂ ਦੇ ਵਾਰਸਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ। ਸੰਗਰੂਰ ਦੇ ਵਿੱਚ ਤਕਰੀਬਨ 8 ਨਿਯੁਕਤੀ ਪੱਤਰ ਦੇਣੇ ਸੀ, ਜਿਸ ਦੇ ਵਿੱਚੋਂ 7 ਦਿੱਤੇ ਗਏ, ਇੱਕ ਦੀ ਡੈਥ ਹੋ ਚੁੱਕੀ ਹੈ, ਉਸ ਦਾ ਕੇਸ ਪੈਂਡਿੰਗ ਹੈ। ਉਸ ਪਰਿਵਾਰ ਦੇ ਵਾਰਸਾਂ ਨਾਲ ਵੀ ਗੱਲ ਕਰਾਂਗੇ ਜਿਨ੍ਹਾਂ ਨੂੰ ਇਹ ਨਿਯੁਕਤੀ ਪੱਤਰ ਦਿੱਤੇ ਗਏ ਹਨ। ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਵੀ?
ਰਿੰਕਪਾਲ ਸਿੰਘ ਆ ਜੀ ਮੇਰਾ।
ਕਿਹੜਾ ਪਿੰਡ ਆ?
ਬਾਸੀ ਅਰਕੇ।
ਤੁਹਾਡੇ ਕਿਹਨਾਂ ਦੀ ਡੈਥ ਹੋਈ ਸੀ ਜਿਸ ਦੇ ਕਾਰਨ ਤੁਹਾਨੂੰ ਨੌਕਰੀ ਮਿਲੀ?
ਮੇਰੇ ਡੈਡੀ ਦੀ ਡੈਥ ਹੋਈ ਸੀ।
ਜਿਹੜਾ ਦਿੱਲੀ
ਦਿੱਲੀ ਸਰ ਤਾਂ ਕਿਸਾਨੀ ਧਰਨੇ 'ਚ ਸਰ।
ਅੱਜ ਐਮਐਲਏ ਭਰਾਜ ਨੇ ਤੁਹਾਨੂੰ ਨਿਯੁਕਤੀ ਪੱਤਰ ਦਿੱਤੇ ਨੇ, ਕਿਹੜੇ ਮਹਿਕਮੇ 'ਚ?
ਬੇਲਦਾਰ ਮੈਂ ਕਹਿੰਦਾ ਦਿੱਤੇ।
ਕੀ ਲੱਗਦਾ ਹੁਣ ਤੁਹਾਡਾ ਪਰਿਵਾਰ ਦਾ ਜੋ ਪਿੱਛੇ ਔਖਾ ਹੋ ਗਿਆ ਸੀ, ਇੱਕ ਕਮਾਉਣ ਵਾਲੇ ਬਜ਼ੁਰਗ ਚਲੇ ਗਏ ਤੇ ਅੱਜ ਨਿਯੁਕਤੀ ਪੱਤਰ ਮਿਲਿਆ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਬਹੁਤ ਧੰਨਵਾਦ ਕਰਦਾ ਜੀ ਬੀਬਾ ਨਰਿੰਦਰ ਕੌਰ ਭਰਾਜ ਦਾ, ਜਿਨ੍ਹਾਂ ਨੇ ਸਾਨੂੰ ਨੌਕਰੀ ਦਿੱਤੀ ਹੈ।
2-2.5 ਸਾਲ ਲੰਘਣ ਤੋਂ ਬਾਅਦ ਨੌਕਰੀ ਮਿਲੀ, ਕਿੰਨਾ ਕੁ ਮਨ 'ਚ?
ਬਹੁਤ ਬਹੁਤ ਖੁਸ਼ੀ ਹੈ ਸਰ, ਬਹੁਤ।
ਹੋਰ ਵੀ ਪਰਿਵਾਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ ਆਪਣਾ?
ਜਸਵੀਰ ਕੌਰ ਹੈ ਜੀ।
ਕਿਹੜੇ ਪਿੰਡ ਜੀ?
ਫਤਿਹਗੜ੍ਹ ਪਾਸੋਂ।
ਤੁਹਾਡੇ ਕੌਣ ਸ਼ਹੀਦ ਹੋਏ ਤੇ ਜੋ ਇਸ ਦੇ ਕਾਰਨ ਤੁਹਾਨੂੰ ਨੌਕਰੀ ਮਿਲੀ?
ਮੇਰੇ ਪਤੀ ਜੀ।
ਤੁਹਾਨੂੰ ਕਿਹੜੇ ਮਹਿਕਮੇ 'ਚ ਨੌਕਰੀ ਮਿਲੀ?
ਹਲੇ ਤਾਂ ਜੀ ਕਹਿੰਦੇ ਖੇਤੀਬਾੜੀ ਮਹਿਕਮੇ 'ਚ ਜਾਓ ਵੀ ਉੱਥੇ ਦੱਸਣਗੇ।
ਅੱਛਾ ਜੀ। ਕੀ ਲੱਗਦਾ ਹੁਣ ਤੁਹਾਡਾ ਜੋ ਨੌਕਰੀ ਮਿਲ ਗਈ, ਸਰਕਾਰੀ ਨੌਕਰੀ ਮਿਲ ਗਈ, ਪਰਿਵਾਰ ਦਾ ਖਰਚਾ ਚੱਲੇਗਾ?
ਲੱਗਦਾ ਜੀ ਵੀ ਪਰਿਵਾਰ ਦਾ ਖਰਚਾ ਵਧੀਆ ਚੱਲੂਗਾ ਜੀ। ਮੇਰੇ ਬੱਚੇ ਛੋਟੇ ਛੋਟੇ ਹੀ ਨੇ, ਕੋਈ ਕਮਾਉਣ ਵਾਲਾ ਨਹੀਂ।
ਕਹਿਣਾ ਹੈ ਵੀ ਛੋਟੇ ਬੱਚੇ ਹਨ, ਕੋਈ ਕਮਾਉਣ ਵਾਲਾ ਨਹੀਂ, ਸਰਕਾਰੀ ਨੌਕਰੀ ਮਿਲੀ ਆ, ਬੜਾ ਮਨ ਖੁਸ਼ ਆ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ?
ਮੇਰਾ ਨਾਮ ਵੀਰੇ ਪ੍ਰਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਪਿੰਡ ਕਾਲਾ ਝਾੜ ਜੀ।
ਕੌਣ ਸ਼ਹੀਦ ਹੋਏ ਤੇ ਜਿਨ੍ਹਾਂ ਕਰਕੇ ਤੁਹਾਨੂੰ ਨੌਕਰੀ ਮਿਲੀ?
ਤੇ ਮੇਰੇ ਦਾਦਾ ਜੀ ਸ਼ਹੀਦ ਹੋਏ ਤੇ ਜੀ, ਉਹਨਾਂ ਕਰਕੇ ਮੈਨੂੰ ਨੌਕਰੀ ਮਿਲੀ।
ਕੀ ਲੱਗਦਾ ਕਿੰਨਾ ਕੁ ਅੱਜ ਮਨ ਖੁਸ਼ ਆ?
ਮਨ ਤਾਂ ਬਹੁਤ ਜ਼ਿਆਦਾ ਖੁਸ਼ ਹੈ ਜੀ।
ਪਰਿਵਾਰ ਦਾ ਖਰਚਾ ਹੁਣ ਚੱਲੇਗਾ?
ਹਾਂਜੀ। ਬਹੁਤ ਵਧੀਆ।
ਕਿਹੜੇ ਮਹਿਕਮੇ 'ਚ ਨੌਕਰੀ ਮਿਲੀ ਆ?
ਸਰ, ਮੇਰੀ ਖੇਤੀਬਾੜੀ ਮਹਿਕਮੇ 'ਚ ਹੈ ਜੀ, ਲੈਬੋਰਟਰੀ ਅਟੈਂਡੈਂਟ ਤੇ।
ਕਦੋਂ ਤੋਂ ਸਟਾਰਟ ਹੋ ਜਾਏਗੀ ਤੁਹਾਡੀ ਜਰਨੀ?
ਸਰ, ਬਸ ਫਾਰਮ ਵਗੈਰਾ ਉਹਨਾਂ ਨੂੰ ਸਾਰੇ ਉਹ ਕਰਦੇ ਆ ਤੇ ਉਹ ਡੇਟ ਵਗੈਰਾ ਦੇ ਦੇਣਗੇ।
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਪਿੰਡ ਭਿੰਡਰਾ ਜੀ।
ਕੌਣ ਤੁਹਾਡੇ ਪਰਿਵਾਰ ਚੋਂ ਸ਼ਹੀਦ ਹੋਏ ਤੇ ਜਿਨ੍ਹਾਂ ਦੇ ਕਾਰਨ ਤੁਹਾਨੂੰ ਨੌਕਰੀ ਮਿਲੀ ਆ?
ਮੇਰੇ ਪਿਤਾ ਜੀ ਸ਼ਹੀਦ ਹੋਏ ਸੀ ਕਿਸਾਨੀ ਅੰਦੋਲਨ ਦੇ ਵਿੱਚ ਹੀ 2021 ਦੇ ਵਿੱਚ।
ਕਿਸ ਤਰ੍ਹਾਂ ਲੱਗਦਾ, ਕਿਹੜੇ ਮਹਿਕਮੇ 'ਚ ਤੁਹਾਡੀ?
ਇਹ ਖੇਤੀਬਾੜੀ ਮਹਿਕਮੇ ਦੇ ਵਿੱਚ ਸਾਨੂੰ ਮਿਲੀ ਹੈ ਜੀ ਨੌਕਰੀ। ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ ਤੇ ਭੈਣ ਨਰਿੰਦਰ ਕੌਰ ਭਰਾਜ ਐਮਐਲਏ ਸੰਗਰੂਰ ਤੋਂ, ਜਿਨ੍ਹਾਂ ਨੇ ਸਾਡੀ ਬਾਂਹ ਫੜੀ ਹੈ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਵੀਰ ਦਾ ਕਹਿਣਾ ਹੈ ਕਿ ਫਾਦਰ ਸਾਹਿਬ ਸ਼ਹੀਦ ਹੋਏ ਤੇ ਉਹਨਾਂ ਕਰਕੇ ਇਹਨਾਂ ਨੂੰ ਨੌਕਰੀ ਮਿਲੀ ਆ। ਸਾਡੇ ਨਾਲ ਹਲਕਾ ਵਿਧਾਇਕ ਐਮਐਲਏ ਨਰਿੰਦਰ ਕੌਰ ਭਰਾਜ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਐਮਐਲਏ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਕਿਸਾਨੀ ਸੰਘਰਸ਼ 'ਚ ਕਿਸਾਨ ਵੀਰ ਸ਼ਹੀਦ ਹੋਏ ਤੇ ਅੱਜ ਉਹਨਾਂ ਦੇ ਪਰਿਵਾਰ ਦੇ ਵਾਰਸਾਂ ਨੂੰ ਤੁਸੀਂ ਨਿਯੁਕਤੀ ਪੱਤਰ ਦਿੱਤੇ ਨੇ?
ਖੇਤੀ ਦੇ ਕਾਲੇ ਕਾਨੂੰਨਾਂ ਦੇ ਖਿਲਾਫ ਜਦੋਂ ਪੂਰਾ ਮੁਲਕ ਜਿਹੜਾ ਉਹਨਾਂ ਦਾ ਵਿਰੋਧ ਕਰਨ ਦੇ ਲਈ ਉੱਠਿਆ ਸੀ ਤੇ ਪੰਜਾਬ ਦੇ ਕਿਸਾਨਾਂ ਨੇ ਮੋਹਰੀ ਰੋਲ ਜਿਹੜਾ ਅਦਾ ਕੀਤਾ ਸੀਗਾ, ਜਿਹਦੇ ਵਿੱਚ ਅਸੀਂ ਆਪਣੇ ਸੈਂਕੜੇ ਕਿਸਾਨਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਨੇ, ਜਿਹੜੀਆਂ ਜਾਨਾਂ ਨੇ, ਉਹ ਗਵਾਈਆਂ ਸੀ ਤੇ ਉਹਨਾਂ ਨੇ ਕਿਸਾਨੀ ਲਈ, ਖੇਤੀ ਲਈ ਜਿਹੜੀਆਂ ਸ਼ਹਾਦਤਾਂ ਦਿੱਤੀਆਂ ਸੀ। ਸੋ ਉਹਨਾਂ ਪਰਿਵਾਰਾਂ ਦੇ ਲਈ ਬੜਾ ਦੁਖਦਾਈ ਟਾਈਮ ਸੀਗਾ ਉਹਨਾਂ ਦੀ ਜਿਹੜੀ, ਕਿਉਂਕਿ ਮੁਖੀ ਚਲੇ ਗਏ ਤੇ ਆਰਥਿਕ ਸਥਿਤੀ ਹੈ ਜਿਹੜੀ ਉਹ ਜਿਹੜੀ ਉਹ ਲੀਹੋਂ ਲੱਥ ਚੁੱਕੀ ਸੀਗੀ। ਸੋ ਅੱਜ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅੱਜ ਸਰਕਾਰ ਦੇ ਵੱਲੋਂ ਜਿਹੜੇ ਉਹਨਾਂ ਨੂੰ ਮੇਰੇ ਹਲਕੇ ਦੀ ਗੱਲ ਕਰਾਂ ਤਾਂ 7 ਜਿਹੜੇ ਉਹਨਾਂ ਦੇ ਕਿਸਾਨਾਂ ਦੇ ਵਾਰਸ ਨੇ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਦਿੱਤੇ ਆ। ਸੋ ਮੈਨੂੰ ਆਸ ਹੈ, ਪੂਰਨ ਆਸ ਹੈ ਕਿ ਅਸੀਂ, ਕਿਉਂਕਿ ਉਹਨਾਂ ਪਰਿਵਾਰਕ ਮੈਂਬਰਾਂ ਨੂੰ ਤਾਂ ਅਸੀਂ ਵਾਪਸ ਨਹੀਂ ਕੋਈ ਲੈ ਕੇ ਆ ਸਕਦਾ, ਪਰ ਅੱਜ ਉਹਨਾਂ ਨੂੰ ਜਦੋਂ ਰੋਜ਼ਗਾਰ ਮਿਲਿਆ ਤਾਂ ਮੈਨੂੰ ਆਸ ਆ ਕਿ ਉਹ ਜ਼ਰੂਰ ਉਹਨਾਂ ਦੀ ਆਰਥਿਕ ਜਿਹੜੀ ਸਥਿਤੀ ਆ ਉਹ ਸੁਧਰੂਗੀ ਤੇ ਉਹ ਜਿਹੜੇ ਪਰਿਵਾਰ ਦੁਬਾਰਾ ਆਪਣੀ ਉਸ ਲੀਹ ਦੇ ਉੱਤੇ ਆਉਣਗੇ ਤੇ ਅੱਜ ਇੱਕ ਮੈਂ ਕਹਿ ਸਕਦੀ ਹਾਂ ਕਿ ਉਹਨਾਂ ਦੇ ਜ਼ਖਮਾਂ ਦੇ ਉੱਤੇ ਇੱਕ ਮੱਲਮ ਦਾ ਜਿਹੜਾ ਕੰਮ ਆ ਅੱਜ।
ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਜੋ ਪਰਿਵਾਰ ਤੇ ਉਹਨਾਂ ਦੇ ਵਾਰਸ ਘੱਟ ਪੜ੍ਹੇ ਲਿਖੇ ਵੀ ਤੇ ਉਸ ਹਿਸਾਬ ਨਾਲ ਮਹਿਕਮੇ 'ਚ ਨੌਕਰੀ ਮਿਲੀ ਆ?
ਬਿਲਕੁਲ, ਦਰਜਾ 4 ਦੀਆਂ ਜਿਹੜੀਆਂ ਪੋਸਟਾਂ ਨੇ, ਤਕਰੀਬਨ ਅੱਜ 7 ਜਣਿਆਂ ਨੂੰ ਜਿਹੜੀਆਂ ਜੁਆਇਨਿੰਗ ਲੈਟਰ ਦਿੱਤੇ ਆ ਤੇ ਸੱਤੇ ਜਿਹੜੇ ਨੇ ਉਹ ਦਰਜਾ 4 ਦੀਆਂ ਜਿਹੜੀਆਂ ਨੌਕਰੀਆਂ ਪਰਿਵਾਰਾਂ ਨੂੰ ਦਿੱਤੇ।
ਤੁਸੀਂ ਦੇਖਦੇ ਹੋ Nirpakh Post, ਮੈਂ ਹਰਪਾਲ ਸਿੰਘ ਕਾਬਦਾ, ਸੰਗਰੂਰ।